ਹੈਗਾ ਵਾ। ਤੋ ਫਿਰ ਉਹ ਜੱਕ ਮੁਕਤ will power ਹੈਗੀ ਆ। ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਅਨਾਉਂਸਮੈਂਟ ਕਰ ਦੇਣ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਮਾਫ ਮੈਕੈਨਿਜ਼ਮ ਕੀ ਹੋਊਗਾ, ਬਾਅਦ ਚ ਤੈਅ ਹੋ ਜਾਊਗਾ, ਕਿਉਂਕਿ ਜਿਹੜੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਰਨਗੇ, ਉਹਨੂੰ ਪੂਰਾ ਦੇਸ਼ ਮੰਨੂਗਾ। ਤੋ ਉਹਨਾਂ ਲਈ ਇਸ ਗੱਲ ਚੋਂ ਨਿਕਲਣ ਲਈ ਬਹੁਤ ਸਾਰੇ ਰਾਹ ਹੈਗੇ ਨੇ। ਹੁਣ ਕੇਂਦਰ ਸਰਕਾਰ ਦੀ will power ਹੈਗੀ ਆ ਚਾਹੇ ਨਹੀਂ ਹੈਗੀ ਆ, ਇਹ ਉਹਨਾਂ ਨੇ ਸੋਚਣਾ ਹੈਗਾ। ਅਸੀਂ ਕਹਿੰਦੇ ਆ ਵੀ ਕਿਹਾ ਜਾਂਦਾ ਵੀ ਸਾਡਾ ਪ੍ਰਧਾਨ ਮੰਤਰੀ ਇਸ ਵੇਲੇ, ਜਦੋਂ ਦੀ ਸਾਡੀ ਦੇਸ਼ ਨੇ ਆਜ਼ਾਦੀ ਹਾਸਲ ਕੀਤੀ ਆ, ਇਹ ਭਾਜਪਾ ਦਾਅਵਾ ਕਰਦੀ ਆ ਵੀ ਸਭ ਤੋਂ ਸਟਰੋਂਗ ਪ੍ਰਧਾਨ ਮੰਤਰੀ ਆ। ਅਸੀਂ ਚੱਲ ਇਹਨੂੰ ਹੀ ਮੰਨ ਲੈਂਦੇ ਆ। ਤੋ ਤਾਕਤਵਰ ਪ੍ਰਧਾਨ ਮੰਤਰੀ ਜੀ ਜੇ ਦੇਸ਼ ਦੇ 60 ਕਰੋੜ ਕਿਸਾਨਾਂ ਲਈ, ਖੇਤ ਮਜ਼ਦੂਰ ਲਾ ਲਈਏ, 80 ਕਰੋੜ ਲੋਕਾਂ ਲਈ ਜੇ ਇਹ ਅਨਾਉਂਸਮੈਂਟ ਕਰਨਗੇ ਕਰਜ਼ੇ ਮਾਫੀ ਦੀ, ਤੇ ਭਾਜਪਾ ਦੇ ਪ੍ਰਚਾਰ ਤੇ ਮੋਹਰ ਲੱਗ ਜੂ ਵੀ ਵਾਕਿਆ ਹੀ ਤਾਕਤਵਰ ਪ੍ਰਧਾਨ ਮੰਤਰੀ ਹੈਗੇ ਨੇ, ਤਾਂ ਸਥਿਤੀ ਸਪਸ਼ਟ ਹੋ ਜੂਗੀ। ਤੋ ਇਸ ਕਰਕੇ ਇਸ ਵੇਲੇ ਲੋੜ ਹੈਗੀ ਆ ਵੀ ਜਿਹੜਾ ਸਾਡੇ ਸਾਹਮਣੇ ਡੈਡਲੌਕ ਖੜਿਆ ਵਾ, ਉਹਨੂੰ ਆਪਾਂ ਸਿਰੇ ਲਾਈਏ। ਬਾਕੀ ਮੰਗਾਂ ਸਰਕਾਰ ਵਾਸਤੇ ਜਿਹੜੀ ਅਸੀਂ ਗੱਲ ਕਰ ਰਹੇ ਆ, ਲਖੀਮਪੁਰ ਖੀਰੀ ਦਾ ਇਨਸਾਫ ਦੇਣਾ ਵੱਡਾ ਮੰਗ ਹੈ, ਕੇਸ ਵਾਪਸ ਲੈਣੇ ਵੱਡੀ ਮੰਗ ਹੈ ਨਹੀਂ। ਬਾਕੀ ਮੰਗਾਂ ਤੇ ਗੱਲ ਕਰਕੇ ਨਿਬੇੜਾ ਹੋ ਸਕਦਾ ਵਾ। ਤਿੰਨ ਬਹੁਤ ਵੱਡੀਆਂ ਮੰਗਾਂ ਨੇ ਵਿੱਚ, ਐਮਐਸਪੀ ਲੀਗਲ ਗਰੰਟੀ ਕਾਨੂੰਨ, C2+ 50% ਤੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ। ਭਾਵੇਂ ਬਾਕੀ ਮੰਗਾਂ ਅਸੀਂ ਘੱਟ ਮਹੱਤਵ ਨਹੀਂ ਰੱਖਦੇ। ਹਜੇ ਕੇਂਦਰ ਦੇ ਵਜ਼ੀਰ ਕਹਿੰਦੇ ਸੀ ਵੀ ਜਿਹੜਾ ਤੁਸੀਂ ਕਹਿ ਰਹੇ ਜੇ ਵੀ WTO ਤੋਂ ਭਾਰਤ, ਅਸੀਂ WTO ਤੋਂ ਸਮੁੱਚੇ ਸਮਝੌਤੇ ਬਾਰੇ ਨਹੀਂ ਕਹਿ ਰਹੇ, ਅਸੀਂ ਕਹਿੰਦੇ ਖੇਤੀ ਸੈਕਟਰ ਵਾਲੇ ਮਸਲੇ ਤੇ ਭਾਰਤ WTO ਦੀਆਂ ਨੀਤੀਆਂ ਤੋਂ ਬਾਹਰ ਖੇਤੀ ਸੈਕਟਰ ਨੂੰ ਕਰ ਲਵੇ। ਉਹਦੇ ਤੇ ਉਹ ਕਹਿੰਦੇ ਸੀ ਚਰਚਾ ਕਰਕੇ ਦੱਸਾਂਗੇ 10 ਦਿਨ। ਉਹ ਕਹਿੰਦੇ ਸੀ ਨਰੇਗਾ ਤੇ ਤੁਸੀਂ ਚਰਚਾ ਕਰਨਾ ਚਾਹੁੰਦੇ ਸੀ, ਸਲਾਹ ਕਰਕੇ ਤੁਹਾਨੂੰ ਦੱਸਾਂਗੇ। ਉਹ ਕਹਿੰਦੇ ਸੀ ਕਰਜ਼ੇ ਤੇ ਦੱਸਾਂਗੇ। ਅਸੀਂ ਤਾਂ ਦੱਸਤਾ ਨਾ ਸਾਨੂੰ ਪ੍ਰਪੋਜ਼ਲ ਮਨਜ਼ੂਰ ਆ ਕਿ ਨਹੀਂ ਮਨਜ਼ੂਰ। ਹੁਣ ਕੇਂਦਰ ਬਿਆਨ ਦਾਗੇ ਵੀ ਉਹਨਾਂ ਨੂੰ ਕਿਹੜੀ ਗੱਲ ਮਨਜ਼ੂਰ ਆ ਤੇ ਕਿਹੜੀ ਗੱਲ, ਤੇ ਸਥਿਤੀ ਸਪਸ਼ਟ ਹੋਣੀ ਚਾਹੀਦੀ। ਅਗਲੀ ਗੱਲ, ਇਸ ਵੇਲੇ ਵੀ ਸਾਡਾ ਸ਼ਹੀਦ ਪਰਿਵਾਰ ਦਾ ਜਿਹੜਾ ਉੱਥੇ ਪਵਿੱਤਰ ਦੇਹ ਆ, ਉਹ ਹਸਪਤਾਲ 'ਚ ਪਈ ਹੋਈ ਆ। ਜੇ Punjab ਸਰਕਾਰ ਇਸ ਤਰੀਕੇ ਨਾਲ ਇਹਨੂੰ ਡਿਲੇ ਕਰੂਗੀ, ਸਾਡੇ ਸ਼ਹੀਦਾਂ ਦੀਆਂ ਲਾਸ਼ਾਂ ਹਸਪਤਾਲਾਂ ਵਿੱਚ ਰੁਲਣਗੀਆਂ, ਤਾਂ ਇਹ ਠੀਕ ਗੱਲ ਨਹੀਂ ਹੈਗੀ। ਅਸੀਂ ਕਹਿੰਦੇ Punjab ਸਰਕਾਰ ਤੁਰੰਤ ਪਾਲਿਸੀ ਡਿਕਲੇਅਰ ਕਰੇ ਵੀ ਉਹ ਇੰਨੀ ਰਕਮ ਦਊਗੀ ਜੇ ਕੋਈ ਕਿਸਾਨ ਸ਼ਹੀਦ ਹੁੰਦਾ ਉਹਨੂੰ ਨੌਕਰੀ, ਤਾਂ ਫਿਰ ਸਾਨੂੰ ਬਾਰ-ਬਾਰ ਉਹਨਾਂ ਦੀ ਅਫਸਰਸ਼ਾਹੀ ਨਾਲ ਮੱਥਾ ਪੇਚੀ ਕਰਨ ਦੀ ਲੋੜ ਨਹੀਂ ਹੈਗੀ, ਆਟੋਮੈਟਿਕ ਕੰਮ ਚੱਲੂਗਾ। ਤੇ ਕੱਲ ਵੀ ਕਿਹਾ ਸੀ ਵੀ ਜੇ ਪਟਿਆਲੇ ਜ਼ਿਲ੍ਹੇ 'ਚ ਇੰਟਰਨੈਟ ਬੰਦ ਆ ਜਾਂ ਸੱਤਾਂ Punjab ਦੇ ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਆ, ਤੇ Punjab ਸਰਕਾਰ ਸਥਿਤੀ ਨੂੰ ਸਪਸ਼ਟ ਕਰੇ, ਠੀਕ ਆ ਜੀ। ਔਰ ਪਟਿਆਲਾ ਡੀਸੀ ਦੀਆਂ ਹਦਾਇਤਾਂ ਨੇ ਵੀ ਚਾਹੇ ਕੋਈ ਵੀ ਬੰਦਾ ਹੋਵੇ, ਬ੍ਰੌਡਬੈਂਡ ਜਿਹੜਾ ਕਮਰਸ਼ੀਅਲ ਇਸਤੇਮਾਲ ਕਰਨ ਵਾਲਾ ਇੰਟਰਨੈਟ ਹੈ, ਉਹ ਕਦੀ ਬੰਦ ਨਹੀਂ ਹੁੰਦਾ, ਉਹਦੇ ਤੇ ਪਾਬੰਦੀ ਆ। ਉਹ ਪਾਬੰਦੀ Punjab ਸਰਕਾਰ ਦੀ ਆ, ਕੇਂਦਰ ਦੀ ਆ? ਨਿਯਮ ਖੁੱਲ੍ਹ ਕੇ ਦੱਸੇ ਜਾਣ ਵੀ ਜੇ Punjab ਸਰਕਾਰ ਨਹੀਂ ਵੀ ਚਾਹੁੰਦੀ ਤੇ ਕੀ ਕੇਂਦਰ ਸਾਡਾ ਨੈਟ ਬੰਦ ਕਰ ਸਕਦਾ? ਸਥਿਤੀ ਨੂੰ ਸਪਸ਼ਟ Punjab ਦੇ ਮੁੱਖ ਮੰਤਰੀ ਜੀ ਨੂੰ ਕਰਨਾ ਚਾਹੀਦਾ। ਅਸੀਂ ਕੱਲ ਵੀ ਕਿਹਾ ਸੀ ਵੀ ਜੇ ਪੁਲ ਸਾਡੀ ਵਿੱਚ ਟੈਰੀਟਰੀ 'ਚ ਨਹੀਂ ਹੈਗਾ, ਕੋਈ ਗੱਲ ਨਹੀਂ, ਫਿਰ ਰੌਲਾ ਕੋਈ ਨਹੀਂ। ਜੇ ਹੈਗਾ ਤੇ Punjab ਸਰਕਾਰ ਸਥਿਤੀ ਨੂੰ ਸਪਸ਼ਟ ਕਰੇ ਵੀ ਇਹ ਕੀ ਹੈਗਾ ਵਾ।